ਬਣਾਉਣਾ ਇਹਨਾਂ ਨੇ ਆ, ਪ੍ਰੋਬਲਮ ਸਾਨੂੰ ਹੋਈ ਪਈ ਆ, ਸਾਡੇ ਘਰ ਢਾਣ ਲੱਗੇ ਆ। ਕੀ ਕਹੀਏ ਹੁਣ ਇਹਨਾਂ ਨੂੰ? ਫੋਨ ਵੀ ਕਰਦੇ ਆ, ਆਂਦੇ ਨਹੀਂ ਹੈਗੇ। ਕਿਸੇ ਬੰਦੇ ਨੂੰ ਭੇਜ ਦਿੰਦੇ ਆ, ਦੇਖੋ ਜਾ ਕੇ ਉੱਥੇ ਕੀ ਮਾਹੌਲ ਹੈਗਾ।
ਤੇ ਮਾਹੌਲ ਜੀ ਬਹੁਤ ਖਰਾਬ ਹੈ। ਰਾਤੀ ਡਿੱਗਣ ਡੁੱਗਣ ਦਾ ਖਤਰਾ ਰਹਿੰਦਾ ਹੈ। ਸਾਡੀ ਬਿਲਡਿੰਗ ਦਾ ਵੀ ਖਤਰਾ ਹੈ।
ਉਹ ਹੋਦੀ ਟੁੱਟੀ ਹੈ, ਬਣਾਈ 15 ਦਿਨ ਬਾਅਦ ਫਿਰ ਟੁੱਟ ਗਈ, ਫਿਰ ਅੱਗੋਂ ਮੀਂਹ ਪਿਆ, ਅੱਗੋਂ ਟੁੱਟ ਗਈ, ਫਿਰ ਉਸ ਤੋਂ ਅੱਗੇ ਟੁੱਟ ਗਈ, ਫਿਰ ਇੱਕ ਨਵਾਂ ਖੱਡਾ ਪੈ ਗਿਆ ਰਾਤ ਨੂੰ, ਠੀਕ ਆ, ਤੇ ਉਸ ਤੋਂ ਬਾਅਦ ਆ ਹੋ ਗਿਆ।
ਮਤਲਬ ਪੰਜ ਪੰਜ ਵਾਰੀ।
ਪੰਜ ਵਾਰੀ ਹੈ, ਪੰਜਵੀਂ ਵਾਰ ਹੈ ਇਹ।
ਕਿੰਨੇ ਸਾਲਾਂ ਦੀ ਗਲੀ ਹੈਗੀ ਏ, ਉਦਾਂ ਦੀ ਉਦਾਂ ਹੀ। ਜਦੋਂ ਦੀ Basement ਬਣੀ ਏ, ਉਦੋਂ ਦਾ ਬੁਰੇ ਹਾਲ ਆ। ਸਾਡਾ ਤਾਂ ਨੀਚੋਂ ਸਾਰਾ ਖਾਲੀ ਹੋਇਆ ਪਿਆ ਪਲਾਟ, ਦੇਖੋ।
ਬਾਕੀ ਹੋਰ ਵੀ ਗਲੀਆਂ ਹੈਗੀਆਂ, ਉਹਨਾਂ 'ਚ ਪਾੜ ਕਿਉਂ ਨਹੀਂ ਪੈਂਦਾ? ਆਹੀ ਗਲੀ 'ਚ ਬਾਰ-ਬਾਰ ਕਿਉਂ ਪੈਂਦਾ?
ਮੁੱਖ ਕਾਰਨ ਕੀ ਹੈ ਪਾੜ ਪੈਣ ਦਾ?
ਮੁੱਖ ਕਾਰਨ ਸਾਰਿਆਂ ਨੂੰ ਪਤਾ, ਇਹਨਾਂ ਨੂੰ ਵੀ ਪਤਾ, ਪਰ ਇਹ ਬੋਲਣਾ ਨਹੀਂ ਚਾਹੁੰਦੇ।
ਜਨਤਾ ਜਾਣਨਾ ਚਾਹੁੰਦੀ ਹੈ ਮੁੱਖ ਕਾਰਨ ਕੀ ਹੈ।
ਇਹ Basement ਜਿਹੜੀ ਬਣ ਰਹੀ ਹੈ।
ਤੇ 3 ਮਹੀਨੇ ਦੀ ਉਹ ਗਲੀ ਦੇਖੋ ਸਾਰੀ ਪੋਲੀ ਹੋਈ ਪਈ। ਅਸੀਂ ਕਹਿੰਦੇ ਨੇ ਸਾਰੀ ਪੱਟ ਕੇ ਬਣਾਓ, ਇਹਨਾਂ ਨੇ ਨਹੀਂ ਸੁਣੀ। ਟੋਟਾ ਟੋਟਾ ਕਰਕੇ ਬਣਾ ਰਹੇ, ਥੋੜਾ ਥੋੜਾ ਕਰਕੇ। ਆ ਦੇਖੋ ਹੁਣ ਤੁਹਾਡੇ ਸਾਹਮਣੇ।
ਬਿਲਡਿੰਗ ਦੇ ਕਾਰਨ ਕਾਫੀ ਸਮੱਸਿਆਵਾਂ ਆ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ?
ਸਮੱਸਿਆ ਤਾਂ ਆ ਰਹੀ ਹੈ ਜੀ। ਦੇਖੋ, ਸਾਨੂੰ ਵੀ ਪਹਿਲਾਂ ਮਹੀਨਾ ਅੱਗੇ ਲੱਗੇ ਰਹੇ ਹਾਂ ਅਸੀਂ, ਤੇ ਬਾਕੀ ਹੁਣ ਜਿਵੇਂ ਉੱਪਰਲੇ ਅਫਸਰਾਂ ਨੂੰ ਪਤਾ, ਬਿਲਡਿੰਗ ਬ੍ਰਾਂਚ ਨੂੰ ਬਿਲਡਿੰਗ ਦਾ ਕੀ ਹੈ, ਸਾਨੂੰ ਨਹੀਂ ਇਹਦੇ ਬਾਰੇ ਕੁਛ ਕਹਿ।
ਕੁਝ ਮਹੀਨੇ ਪਹਿਲਾਂ ਤੁਹਾਨੂੰ ਖਬਰ ਨਸ਼ਰ ਕਰਾਈ ਸੀ ਕਿ ਇੱਕ ਗਲੀ ਦੇ ਵਿੱਚ 30 ਫੁੱਟ ਡੂੰਘਾ ਪਾੜ ਪੈ ਗਿਆ ਸੀਗਾ ਬਰਸਾਤ ਦੇ ਮੌਸਮ ਦੇ ਕਾਰਨ। ਦੱਸਿਆ ਜਾ ਰਿਹਾ ਸੀ ਉਸ ਦਾ ਕਾਰਨ ਕਿ ਨਾਲ ਦੀ ਕੁਝ ਬਿਲਡਿੰਗ ਬਣਦੀ ਪਈ ਹੈ ਤੇ ਉਸ ਦੇ ਵਿੱਚ Basement ਬਣਦੀ ਪਈ ਹੈ। ਉਸ ਦੇ ਦੌਰਾਨ ਗਲੀ ਦੇ ਵਿੱਚ 30 ਫੁੱਟ ਡੂੰਘਾ ਪਾੜ ਪੈ ਗਿਆ ਸੀਗਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਵਾਂ, ਦੇਖ ਸਕਦੇ ਹੋ ਕਿ ਇਹ ਉਹੀ ਪਾੜ ਹੈ ਜਿਸ ਵੇਲੇ ਰਾਤ ਨੂੰ ਇੱਥੇ ਘਬਰਾ ਗਿਆ ਸੀਗਾ ਪਰਿਵਾਰ, ਜਿੰਨੇ ਵੀ ਇੱਥੇ ਰਹਿੰਦੇ ਸਾਰੇ ਘਬਰਾ ਗਏ ਸੀਗੇ। ਤੇ ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਨੂੰ ਅਸੀਂ ਜਗਾਇਆ ਤੇ ਉਸ ਤੋਂ ਬਾਅਦ ਹਰਕਤ ਦੇ ਵਿੱਚ ਆ ਕੇ ਪ੍ਰਸ਼ਾਸਨ ਨੇ ਇਸ ਨੂੰ ਭਰ ਕੇ ਉਸ ਤੋਂ ਬਾਅਦ ਲੋਕਾਂ ਦੀ ਜਾਨਾਂ ਜਿਹੜੀਆਂ ਬਚਦੀਆਂ ਨਜ਼ਰ ਆਈਆਂ। ਪਰ ਹਜੇ ਤੱਕ ਵੀ ਜਿਹੜੇ ਕੀ ਆ ਪ੍ਰਸ਼ਾਸਨ ਸੁੱਤਾ ਨਜ਼ਰ ਆ ਰਿਹਾ ਵਾ, ਲੋਕ ਡਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਘਰ ਇੱਥੇ 100 ਕੁ ਕੁੱਲ ਘਰ ਨੇ। ਉਹਨਾਂ ਦਾ ਕਹਿਣਾ ਕਿ ਜਾਨੀ ਸਾਨੂੰ ਖਤਰਾ ਵਾ, ਕਿਉਂਕਿ ਸਾਡੀ ਜਾਨ ਜਿਹੜੀ ਕੀ ਹੈ ਜੋਖਿਮ ਦੇ ਵਿੱਚ ਹੈ। ਇੱਕ ਆਂਟੀ ਨਾਲ, ਬਜ਼ੁਰਗ ਮਹਿਲਾ ਨਾਲ ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਤੁਹਾਡਾ?
ਪ੍ਰਵੀਨ ਰਾਣੀ।
ਪ੍ਰਵੀਨ ਜੀ, ਕਿਸ ਤਰ੍ਹਾਂ ਦਾ ਖਤਰਾ ਹੁੰਦਾ ਜੀ ਤੇ ਪਹਿਲੇ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਇੱਥੇ ਕੀ ਹੋਇਆ ਸੀਗਾ ਇੱਥੇ ਪਹਿਲੇ?
ਪਹਿਲੇ ਤਾਂ ਠੀਕ ਸੀ, ਜਦੋਂ ਦਾ ਪਲਾਟ ਦਾ ਹੀ ਕੰਮ ਹੋਇਆ ਉਦੋਂ ਦਾ ਹੀ ਹੋਇਆ ਇੱਧਰ ਬਸ।
ਅੱਛਾ, ਪਹਿਲੇ ਕਿੱਦਾਂ ਡੁੰਗ ਪੈ ਗਿਆ ਸੀ ਇੱਥੇ?
ਜਿੱਦਾਂ ਹੀ ਉਹਨਾਂ ਨੇ ਪਲਾਟ ਦਾ ਕੀਤਾ ਉਦੋਂ ਹੀ ਡੁੰਗ ਪੈ ਗਿਆ ਬਸ।
ਅੱਛਾ, ਕਿੰਨਾ ਕੁ ਫੁੱਟ ਡੁੰਗ ਪੈ ਗਿਆ ਸੀਗਾ ਜੀ?
ਜ਼ਿਆਦਾ ਸਾਰਾ ਹੀ ਪੈ ਗਿਆ ਸੀ।
ਅੱਛਾ ਜੀ, ਡਰ ਸੀਗਾ ਘਰ ਡਿੱਗਣ ਦਾ?
ਹਾਂਜੀ ਹਾਂਜੀ।
ਅੱਛਾ ਜੀ, ਕਿਸ ਤਰ੍ਹਾਂ ਦਾ ਖਤਰਾ ਸੀਗਾ ਬੱਚਿਆਂ ਨੂੰ ਲੈ ਕੇ, ਕਿਸ ਤਰ੍ਹਾਂ ਦਾ ਸੇਫਟੀ ਸੀ?
ਬਹੁਤ ਡੂੰਘਾ ਹੋਇਆ ਪਿਆ ਸੀ, ਐ ਜਿਵੇਂ ਨਾਲੀ ਦਿਸਦੀ ਹੈਗੀ, ਐਸੇ ਦਿਖਦਾ ਸੀ।
ਅੱਛਾ, ਇਸ ਤਰ੍ਹਾਂ ਦਿਖਦਾ ਸੀ।
ਹੂੰ।
ਬਿਲਕੁਲ, ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਤਰ੍ਹਾਂ ਹੁਣ ਤਾਂ ਭਰਿਆ ਹੋਇਆ ਨਜ਼ਰ ਆ ਰਿਹਾ, ਪਹਿਲੇ ਤੁਹਾਨੂੰ
ਨਜ਼ਰ ਲੱਗਦਾ ਨਾ, ਪਹਿਲੇ ਤਾਂ ਐਂ ਸੀ ਨਾ ਜਿਵੇਂ ਨਾਲੀ ਨਹੀਂ ਹੁੰਦੀ, ਐਸੇ ਡੂੰਘਾ ਹੋਇਆ ਪਿਆ ਸੀ ਬਿਲਕੁਲ ਸਾਰਾ, ਥੱਲੋਂ ਜ਼ਮੀਨ ਦਿਸਦੀ ਪਈ ਸੀ।
ਅੱਛਾ ਜੀ, ਪੂਰੀ ਜ਼ਮੀਨ ਦਿਸਦੀ ਪਈ ਸੀ ਥੱਲੋਂ ਦੀ?
ਹਾਂਜੀ।
ਕੋਈ ਵੀ ਡਿੱਗ ਸਕਦਾ ਜੀ ਇੱਥੋਂ?
ਹਾਂਜੀ, ਬਹੁਤ ਡੂੰਘਾ ਹੋਇਆ ਪਿਆ ਸੀ।
ਬਿਲਕੁਲ, ਬਹੁਤ ਜ਼ਿਆਦਾ ਡੂੰਘਾ, 30 ਤੋਂ 40 ਫੁੱਟ ਜਿਹੜਾ ਕੀ ਹੈ ਡੂੰਘਾ ਸੀਗਾ। ਆ ਦੇਖ ਸਕਦੇ ਹੋ ਪਾੜ ਕਿਸ ਤਰ੍ਹਾਂ ਪਏ ਹੋਏ ਨੇ। ਸੜਕ ਦਾ ਬੁਰਾ ਹਾਲ ਆ, ਟੁੱਟੀ ਇੱਕਦਮ ਹੀ ਥੱਲੇ ਜ਼ਮੀਨ ਧੱਸ ਗਈ ਸੀਗੀ। ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਜਦੋਂ ਪ੍ਰਸ਼ਾਸਨ ਨੂੰ ਅਸੀਂ ਜਗਾਇਆ, ਖਬਰਾਂ ਨਸ਼ਰ ਹੋਈਆਂ ਅਤੇ ਪ੍ਰਸ਼ਾਸਨ ਜਾਗ ਗਿਆ ਤੇ ਉਸ ਤੋਂ ਬਾਅਦ ਇਹ ਭਰਿਆ ਉਹਨਾਂ ਨੇ ਸਾਰਾ ਕੁਝ। ਤੇ ਹੁਣ ਇੱਕ ਉਹ ਪਹਿਲਾਂ ਉੱਥੇ ਪਾੜ ਪਿਆ, ਫਿਰ ਇੱਥੇ ਪਾੜ ਪਿਆ, ਫਿਰ ਇੱਥੇ ਪਿਆ, ਹੁਣ ਚੌਥਾ ਉੱਥੇ ਪਿਆ ਵਾ। ਚਾਰ ਵਾਰੀ ਜਿਹੜਾ ਕੀ ਆ ਪਾੜ ਪੈ ਚੁੱਕਾ ਵਾ, 30 30 40 40 ਡੂੰਘਾ ਫੁੱਟ ਜਿਹੜਾ ਪਾੜ ਪੈ ਚੁੱਕਾ ਵਾ। ਤੁਹਾਨੂੰ ਦੇਖ ਸਕਦੇ ਹੋ ਕਿ ਇਹ ਅੱਗੇ ਪੱਟੀਆਂ ਵੀ ਲਾਈਆਂ ਹੋਈਆਂ, ਇਸ ਤੋਂ ਅੱਗੇ ਜਾਣਾ ਖਤਰਾ ਲਾਭ ਹੈ। ਦੇਖ ਸਕਦੇ ਹੋ ਕਿ ਹੁਣ ਜਦੋਂ ਇੱਥੇ ਨਿਵਾਸੀ ਮਹੱਲਾ ਜਦੋਂ ਕਾਰਪੋਰੇਸ਼ਨ ਕਮਿਸ਼ਨਰ ਦੇ ਜਾਂਦੇ ਨੇ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਕੀ ਹਰਕਤ ਦੇ ਵਿੱਚ ਆਉਂਦਾ ਵਾ। ਪਰ ਸਵਾਲ ਇੱਥੇ ਉੱਠਦਾ ਵਾ ਕਿ ਇਹ ਬਿਲਡਿੰਗ ਦੇ ਕਾਰਨ ਇੰਨਾ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ, ਇੰਨੇ ਹਾਦਸੇ ਹੋ ਰਹੇ ਨੇ, ਇਸ ਬਿਲਡਿੰਗ ਨੂੰ ਸੀਲ ਕਿਉਂ ਨਹੀਂ ਕੀਤਾ ਜਾ ਰਿਹਾ, ਬੰਦ ਕਿਉਂ ਨਹੀਂ ਕੀਤਾ ਜਾ ਰਿਹਾ? ਸਵਾਲ ਜਿਹੜੇ ਕੀ ਹੈ ਕਾਫੀ ਉੱਠਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਬਿਲਡਿੰਗ ਲੋਕਾਂ ਦੀ ਜਾਨਾਂ ਤੋਂ ਜ਼ਿਆਦਾ ਪਿਆਰੀ ਹੈ ਕਿ ਜਿਹੜੇ ਘਰ ਖੜੇ ਕੀਤੇ ਹੋਏ ਨੇ, ਜਿਹੜੇ ਘਰ ਇੱਥੇ ਰਹਿੰਦੇ ਨੇ ਲੋਕ, ਉਹ ਜ਼ਿਆਦਾ ਇੰਪੋਰਟੈਂਟ ਨਹੀਂ ਹੈਗੇ, ਬਿਲਡਿੰਗ ਜ਼ਿਆਦਾ ਇੰਪੋਰਟੈਂਟ ਹੈ। Basement ਬਣਾਈ ਜਾ ਰਹੀ ਹੈ, Basement ਦੇ ਵਿੱਚ ਪੱਕਾ ਕੰਮ ਹੋਣਾ ਚਾਹੀਦਾ, ਕੱਚਾ ਕੰਮ ਜਿਹੜੇ ਕੀ ਹੈ ਕੀਤਾ ਗਿਆ ਵਾ। ਪਰ ਲੋਕ ਨਿਵਾਸੀ ਨਾਲ ਵੀ ਗੱਲਬਾਤ ਕਰਾਂਗੇ। ਇੱਥੇ ਕੁਝ ਅਧਿਕਾਰੀ ਵੀ ਆਏ ਹੋਏ ਨੇ, ਲੰਬੜਦਾਰ ਸਾਹਿਬ ਆਏ ਨੇ। ਲੰਬੜਦਾਰ ਸਾਹਿਬ, ਇਹ ਕਿਸ ਤਰ੍ਹਾਂ ਪਾੜ ਪੈ ਗਿਆ, ਕੁਝ ਸਮਝ ਨਹੀਂ ਆ ਰਿਹਾ ਹੈਗਾ।
ਧਰਮਪੁਰੇ ਜਿੱਥੇ ਜਗ੍ਹਾ
ਵੀਰੇ, ਮੈਨੂੰ ਤਾਂ ਪਤਾ ਨਹੀਂ ਕਿੱਦਾਂ ਪਾੜ ਪਿਆ, ਸਾਨੂੰ ਤਾਂ ਫੋਨ ਆਇਆ ਸੀ, ਆ ਕੇ ਦੇਖਿਆ।
ਅੱਛਾ, ਫੋਨ ਆਇਆ। ਅੱਛਾ, ਅਕਸਰ ਪਹਿਲੇ ਵੀ ਪਾੜ ਪਏ ਸੀ ਪਿੱਛੇ, ਉਦੋਂ ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਅਧਿਕਾਰੀ ਨਹੀਂ, ਕੋਈ ਲੰਬੜਦਾਰ ਨਹੀਂ ਆਇਆ।
ਨਹੀਂ, ਲੰਬੜਦਾਰ ਫਿਰ ਪਹਿਲਾਂ ਵੀ ਆਇਆ, ਸਾਰੇ ਇੱਥੇ ਆਏ ਆ।
ਚੌਥੀ ਵਾਰੀ ਪੈ ਗਿਆ, ਚੌਥੀ ਵਾਰੀ ਕਿਉਂ ਪੈ ਗਿਆ? ਕਾਰਨ?
ਸਾਡਾ ਕਸੂਰ ਥੋੜਾ ਜਨਾਬ, ਅਸੀਂ ਥੋੜਾ ਕਰਤਾ ਹੈ।
ਅੱਛਾ, ਤੁਸੀਂ ਨਹੀਂ ਕੀਤਾ?
ਨਹੀਂ, ਇਹ ਤਾਂ ਕੁਦਰਤੀ ਹੈ, ਕੁਦਰਤੀ ਹੋ ਜਾਂਦਾ।
ਅੱਛਾ ਜੀ।
ਹੁਣ ਪਾੜ ਪੈ ਗਿਆ, ਅਸੀਂ ਤਾਂ ਠੀਕ ਕਰਨ ਆਏ ਆ, ਬਸ ਠੀਕ ਆ, ਅਸੀਂ ਤਾਂ ਕੰਮ ਕਰਨ ਵਾਲੇ ਬੰਦੇ।
ਅੱਛਾ, ਕੁਦਰਤੀ ਪੈਂਦਾ ਜੀ ਪਾੜ?
ਉਹ ਪਾੜ ਹੁਣ ਪੈ ਗਿਆ, ਹੁਣ ਤੁਹਾਡੇ ਸਾਹਮਣੇ ਹੀ ਆ, ਅਸੀਂ ਥੋੜਾ ਪਾਤਾ।
ਨਹੀਂ, ਇਹ ਰੋਡ ਤੇ ਕਿਉਂ ਨਹੀਂ ਪੈ ਜਾਂਦੇ ਜੀ?
ਨਹੀਂ, ਇਹ ਰੋਡ ਤੇ ਨਹੀਂ ਪਿਆ, ਜੇ ਆਪਾਂ ਕੋਈ ਚੀਜ਼ ਪੱਟਾਂਗੇ ਤਾਂ ਹੀ ਪਾੜ ਪਊਗਾ।
ਅੱਛਾ, ਮਤਲਬ ਕਿ ਇਹ ਬਿਲਡਿੰਗ ਜਿਹੜੀ ਬਣ ਰਹੀ ਹੈ, ਇਹਦੇ ਪੱਟਣ ਦੇ ਨਾਲ ਇਹ ਪਾੜ ਪੈ ਗਿਆ?
ਆਪਾਂ ਨੂੰ ਤਾਂ ਨਹੀਂ ਪਤਾ, ਆਪਾਂ ਨੂੰ ਤਾਂ ਪਾੜ ਪਿਆ ਦੇਖ ਰਿਹਾ, ਠੀਕ ਕਰਨ ਆ ਗਈ।
ਅੱਛਾ ਜੀ ਸਾਹਿਬ, ਹਾਂਜੀ ਸਰ, ਇਹ ਕਿਸ ਤਰ੍ਹਾਂ ਸਰ, ਕਿਸ ਤਰ੍ਹਾਂ ਪਾੜ ਪੈ ਗਿਆ, ਮਤਲਬ ਦੱਸ।
ਖੜੇ ਜੀ ਉੱਧਰ। ਇਹ ਤਾਂ ਬਰਸਾਤ ਆਈ ਹੈ, ਬਰਸਾਤ ਨੇ ਪੈ ਗਿਆ ਜੀ।
ਬਰਸਾਤ ਨਾਲ ਪੈ ਗਈ।
ਹਾਂਜੀ।
ਅੱਛਾ ਸਰ, ਪੱਕਾ ਨਹੀਂ ਕੰਮ ਕੀਤਾ ਹੋਇਆ ਸੀਗਾ?
ਨਹੀਂ, ਪੱਕਾ ਹੀ ਸੀਗਾ, ਮੈਂ ਨਾਲ ਪੱਕਾ ਹੀ ਚੱਲਦਾ ਸੀ ਜੀ।
ਅੱਛਾ ਜੀ, ਤੇ ਸਰ ਚੌਥੀ ਵਾਰੀ ਪਾੜ ਪੈ ਚੁੱਕਾ ਹੈ, ਕੀ ਕਾਰਨ ਹੋਏਗਾ?
ਉਹ ਤਾਂ ਪਹਿਲਾਂ ਤਾਂ ਹੋ ਗਿਆ ਜੀ ਕਲੀਅਰ, ਪਿੱਛੇ ਤਾਂ ਕੋਈ ਨਹੀਂ ਹੋਇਆ, ਅੱਗੇ ਹੋਇਆ ਇਹ।
ਅੱਛਾ ਸਰ, ਕਾਫੀ ਲੋਕ ਘਾਇਲ ਹੋਏ ਨੇ, ਅੰਦਰ ਦਾਖਲ ਹਸਪਤਾਲ 'ਚ ਦਾਖਲ ਪਏ ਨੇ, ਅੰਦਰ ਆਪਣੇ ਲੱਤਾਂ ਤਰਵਾ ਕੇ ਬੈਠੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਕਿਹੜੇ ਬੈਠੇ ਜੀ?
ਪੁੱਛੋ ਜੀ ਮਹੱਲੇ ਵਾਲਿਆਂ ਨੂੰ।
ਦੱਸੋ ਜੀ, ਕਿਹੜੇ ਹੈ ਜੀ, ਕਿੱਥੇ?
ਹਾਂਜੀ, ਸਵੇਰੇ ਟੁੱਟ, ਉਹਨਾਂ ਦਾ ਪੈਰ ਦੇ ਸੱਟ ਲੱਗੀ, ਪੱਟੀ ਕਰਾ ਕੇ ਬੈਠੇ ਨੇ। ਉਹ ਹੈਗੇ ਅੰਦਰ ਭਾਜੀ ਬੈਠੇ ਨੇ ਘਰੇ।
ਅੱਛਾ ਜੀ।
ਹਾਂਜੀ।
ਨਹੀਂ, ਸਾਨੂੰ ਨਹੀਂ ਇਹਦੇ ਬਾਰੇ ਕੋਈ ਹੋਣੀ, ਇਹਦਾ ਇਹਨਾਂ ਦੱਸਿਆ ਜੀ, ਸਾਨੂੰ ਨਹੀਂ ਪਤਾ।
ਸਰ, ਬਿਲਡਿੰਗ ਦੇ ਦੱਸਿਆ ਜਾ ਰਿਹਾ ਲੋਕਾਂ ਦੇ ਵੱਲੋਂ ਕਿ ਬਿਲਡਿੰਗ ਦੇ ਕਾਰਨ ਕਾਫੀ ਸਮੱਸਿਆਵਾਂ ਆ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ?
ਸਮੱਸਿਆ ਤਾਂ ਆ ਰਹੀ ਹੈ ਜੀ। ਦੇਖੋ, ਸਾਨੂੰ ਵੀ ਪਹਿਲਾਂ ਮਹੀਨਾ ਅੱਗੇ ਲੱਗੇ ਰਹੇ ਹਾਂ ਅਸੀਂ ਤੇ ਬਾਕੀ ਹੁਣ ਜਿਵੇਂ ਉੱਪਰਲੇ ਅਫਸਰਾਂ ਨੂੰ ਪਤਾ, ਬਿਲਡਿੰਗ ਬ੍ਰਾਂਚ ਨੂੰ, ਬਿਲਡਿੰਗ ਦਾ ਕੀ ਹੈ, ਇਹਨਾਂ ਦਾ ਸਾਨੂੰ ਨਹੀਂ ਇਹਦੇ ਬਾਰੇ ਕਹਿ ਸਕਦੇ।
ਤੇ ਸਰ, ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇੱਥੇ ਕੰਮ ਕਰਦੇ ਨੂੰ?
ਕਿੱਥੇ ਜੀ?
ਇੱਥੇ ਹੁਣ?
ਇੱਥੇ ਤਾਂ ਅੱਜ ਹੀ ਆਏ ਹਾਂ ਸਵੇਰ ਦੇ।
ਹੁਣੇ ਆਏ ਹੋ?
ਹਾਂ, ਸਵੇਰ ਦੇ, ਸਵੇਰੇ ਪਤਾ ਲੱਗਿਆ ਸਾਨੂੰ, ਅਸੀਂ ਆ ਗਏ ਜੀ।
ਅੱਛਾ, ਕੀ ਮਾਮਲਾ ਸੀ ਭਾਜੀ? ਤੁਸੀਂ ਸਾਰੇ ਕਮਿਸ਼ਨਰ ਦਫ਼ਤਰ ਦੇ ਉੱਤੇ ਜਾ ਕੇ ਪੇਸ਼ ਹੋਏ ਸੀਗੇ, ਕੀ ਪੂਰਾ ਮਾਮਲਾ ਸੀਗਾ?
ਮਾਮਲਾ ਭਾਈ ਦੇਖੋ ਜੀ, ਇਹ ਤਾਂ ਮਹੀਨਾ ਤੁਹਾਨੂੰ ਡੇਢ ਮਹੀਨਾ ਕਹਿ ਰਹੇ ਆ, ਪਰ 3 ਮਹੀਨੇ ਹੋ ਗਏ ਆ ਇਹਨਾਂ ਨੂੰ ਇੱਥੇ ਹੀ ਆ ਗਲੀ ਦੇ ਵਿੱਚ। ਇਹ ਸਾਡੇ ਆਪਣੇ ਖਾਸ ਬਣ ਗਏ ਹੋਏ ਆ, ਹੁਣ ਇਹਨਾਂ ਨੇ ਗਲੀ ਚੋਂ ਜਾਣਾ ਨਹੀਂ ਹੈਗਾ ਜਲਦੀ।
ਖਾਸ ਬਣ ਗਏ।
ਹਾਂ, ਇਹ ਗਲੀ ਚੋਂ ਨਹੀਂ, ਇਹਨਾਂ ਨੂੰ ਅਸੀਂ ਭੇਜਣਾ ਹੀ ਨਹੀਂ। ਇਹ ਕਹਿ ਰਹੇ ਨਾ ਸਾਨੂੰ ਨਹੀਂ ਪਤਾ ਕਿੱਦਾਂ ਹੋ ਗਿਆ, ਠੀਕ ਆ। ਇਹ ਬਾਕੀ ਗਲੀਆਂ ਨਹੀਂ ਹੁੰਦੀਆਂ, ਬਾਕੀ ਹੋਰ ਵੀ ਗਲੀਆਂ ਹੈਗੀਆਂ, ਉਹਨਾਂ 'ਚ ਪਾੜ ਕਿਉਂ ਨਹੀਂ ਪੈਂਦਾ? ਆਹੀ ਗਲੀ 'ਚ ਬਾਰ-ਬਾਰ ਕਿਉਂ ਪੈ ਮੁੱਖ ਕਾਰਨ ਸਾਰਿਆਂ ਨੂੰ ਪਤਾ, ਇਹਨਾਂ ਨੂੰ ਵੀ ਪਤਾ, ਪਰ ਇਹ ਬੋਲਣਾ ਨਹੀਂ ਚਾਹੁੰਦੇ।
ਮੁੱਖ ਕਾਰਨ ਕੀ ਆ ਪਾੜ ਪੈਣ ਦਾ? ਜਨਤਾ ਜਾਣਨਾ ਚਾਹੁੰਦੀ ਹੈ ਮੁੱਖ ਕਾਰਨ ਕੀ ਹੈ।
ਇਹ Basement ਜਿਹੜੀ ਬਣ ਰਹੀ ਹੈ, ਇਹ ਜਦੋਂ ਦੀ ਇਹ ਕਹਿੰਦੇ ਮੋਲ ਬਣਨਾ ਆ, ਪਤਾ ਨਹੀਂ ਕੀ ਬਣਨਾ ਇਹਨਾਂ ਨੇ ਬਣਾਉਣਾ ਇਹਨਾਂ ਨੇ ਆ।
ਬਣ ਕੀ ਰਿਹਾ ਇੱਥੇ?
ਪ੍ਰੋਬਲਮ ਸਾਨੂੰ ਹੋਈ ਪਈ ਆ, ਸਾਡੇ ਘਰ ਢਾਣ ਲੱਗੇ ਆ। ਕੀ ਕਹੀਏ ਹੁਣ ਇਹਨਾਂ ਨੂੰ? ਫੋਨ ਵੀ ਕਰਦੇ ਆ, ਆਂਦੇ ਨਹੀਂ ਹੈਗੇ। ਕਿਸੇ ਬੰਦੇ ਨੂੰ ਭੇਜ ਦਿੰਦੇ ਆ, ਦੇਖੋ ਜਾ ਕੇ ਉੱਥੇ ਕੀ ਮਾਹੌਲ ਹੈਗਾ। ਇਹ ਇਹਨਾਂ ਨੂੰ ਪਤਾ ਹੋਊਗਾ ਹੁਣ ਸੁਣਵਾਈ ਤਾਂ ਹੋਈ ਦੇਖੋ ਜੀ, ਇਹ ਪਹਿਲੇ ਉਹ ਹੋਦੀ ਟੁੱਟੀ ਹੈ, ਬਣਾਈ, 15 ਦਿਨ ਬਾਅਦ ਫਿਰ ਟੁੱਟ ਗਈ, ਫਿਰ ਅੱਗੋਂ ਮੀਂਹ ਪਿਆ, ਅੱਗੋਂ ਟੁੱਟ ਗਈ, ਫਿਰ ਉਸ ਤੋਂ ਅੱਗੇ ਟੁੱਟ ਗਈ, ਫਿਰ ਇੱਕ ਨਵਾਂ ਖੱਡਾ ਪੈ ਗਿਆ ਰਾਤ ਨੂੰ, ਠੀਕ ਆ, ਤੇ ਉਸ ਤੋਂ ਬਾਅਦ ਆ ਹੋ ਗਿਆ।
ਕਿੰਨੀ ਵਾਰੀ ਪਾੜ ਪੈ ਚੁੱਕਾ ਹੁਣ? ਮਤਲਬ ਪੰਜ
ਪੰਜ ਵਾਰੀ ਹੈ, ਪੰਜਵੀਂ ਵਾਰ ਹੈ ਇਹ। ਮੇਰੇ ਕੋਲ ਵੀਡੀਓ ਹੈਗੀਆਂ ਸਾਰੀਆਂ, ਫੋਟੋਆਂ ਵੀ ਹੈਗੀਆਂ, ਸਾਰਾ ਕੁਝ ਹੈਗਾ ਆ। ਆਪਾਂ ਕੰਪਲੇਂਟ ਦੇਖੋ, ਇੱਕ ਮਹੀਨੇ 5-6 ਦਿਨ ਹੋ ਗਏ, ਇੱਕ ਮਹੀਨਾ 6 ਦਿਨ ਤੋਂ ਕਮਿਸ਼ਨਰ ਸਾਹਿਬ ਨੂੰ ਫੋਟੋਆਂ ਭੇਜੀਆਂ ਹੋਈਆਂ, ਵੀਡੀਓ ਵੀ ਭੇਜੀਆਂ ਹੋਈਆਂ WhatsApp ਤੇ। ਅੱਜ ਉਹਨਾਂ ਨੂੰ ਉਹੀ ਕੰਪਲੇਂਟ ਦੇ ਕੇ ਆਏ ਆ। ਉਹਨਾਂ ਨੇ ਇਹ ਵੀ ਕਿਹਾ 24 ਘੰਟੇ 'ਚ ਹੱਲ ਹੋ ਜਾਏਗਾ। ਇਹ ਵੀ Basement ਇੱਥੇ ਨਹੀਂ ਬਣਨ ਦੇਣੀ। ਮੈਂ ਪਹਿਲੇ ਵੀ ਇਹੀ ਕਿਹਾ ਸੀ, Basement ਨਹੀਂ ਬਣਨ ਦੇਣੀ ਇੱਥੇ। ਇਹ ਸਾਰਾ ਕੁਝ Basement ਕਰਕੇ ਹੋ ਰਿਹਾ।
ਅੱਛਾ, ਖਤਰੇ ਦੀ ਘੰਟੀ ਕਿੰਨੇ ਕੁ ਦਿਖਾਈ ਦੇ ਰਹੀ ਹੈ?
ਖਤਰੇ ਦੀ ਘੰਟੀ ਸਰ, ਆ ਕੇ ਦੇਖੋ, ਉੱਥੇ ਪਾੜ ਪਏ ਹੋਏ, ਇਹਦਾ ਤਰੇੜਾਂ ਆ ਗਈਆਂ ਉੱਥੇ ਉਧਰਲੇ ਪਾਸੇ।
ਅੱਛਾ, ਜਿੱਥੇ ਅਸੀਂ ਖੜੇ ਆ, ਅੱਛਾ, ਜਿੱਥੇ ਅਸੀਂ ਖੜੇ ਆ, ਧੱਸ ਸਕਦੀ ਹੈ ਵੀ
ਇੱਥੇ ਵੀ ਦੇਖੋ ਆ ਕੇ। ਇਹ ਜਗ੍ਹਾ ਜੇ ਡਿੱਗ ਸਕਦੀ ਹੈ।
ਥੱਲੇ ਵੀ ਡਿੱਗ
2 ਇੰਚੀ ਤੇ ਹੈਗਾ, 2.5 ਇੰਚੀ ਸਲੈਬ, ਕਿਉਂ ਨਹੀਂ ਟੁੱਟੇਗੀ? ਜੇ ਆਹ ਟੁੱਟ ਸਕਦੀ ਆ ਤੇ ਇਹ ਵੀ ਟੁੱਟ ਸਕਦੀ ਆ। ਟੇਪਰ ਹੋ ਗਈ ਸਾਰੀ, ਟੇਪਰ ਉਧਰ ਨੂੰ ਹੋ ਗਈ Basement ਵੱਲ ਨੂੰ।
ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਪਾੜ ਕਿੰਨਾ ਕੁ ਡੂੰਘਾ ਪੈ ਗਿਆ ਹੋਇਆ ਵਾ। ਸੜਕ ਬਸ ਇੱਕ ਸਹਾਰੇ ਦੇ ਮੁਤਾਬਿਕ ਹੀ ਖੜੀ ਹੈ, ਰੱਬ ਦੇ ਸਹਾਰੇ ਖੜੀ ਹੈ, ਮੰਨ ਲਓ ਕਿ ਰੱਬ ਦੇ ਸਹਾਰੇ ਖੜੀ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਸੜਕ ਖੜੀ ਹੋਈ ਹੈ। ਇਹ ਤਾਂ ਹੁਣ ਜਿਹੜੇ ਕਰਮਚਾਰੀ ਨੇ, ਸਫਾਈ ਕਰਮਚਾਰੀ ਨੇ ਜਾਂ ਮੁਲਾਜ਼ਮਾਂ ਨੇ, ਇਹ ਸਾਂਭੀ ਹੋਈ ਹੈ, ਮੋਰਚਾ ਸਾਂਭਿਆ ਹੋਇਆ ਵਾ, ਪਰ ਜੇਕਰ ਇੱਥੇ ਕੋਈ ਨਾ ਆਵੇ ਤੇ ਮਤਲਬ ਕਿ ਜਾਨ ਜੋਖਿਮ ਵਿੱਚ ਹੀ ਉਹਦੀ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ। ਜਦੋਂ ਅੱਜ ਮਹੱਲੇ ਵਾਲੇ ਇਕੱਠੇ ਹੋ ਕੇ ਜਾਂਦੇ ਨੇ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਤੇ ਉਦੋਂ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਵਾ। ਹਰਕਤ ਦੇ ਵਿੱਚ ਆਉਣ ਦੇ ਬਾਅਦ ਕਾਰਵਾਈ ਸ਼ੁਰੂ ਹੁੰਦੀ ਹੈ। ਦੱਸਿਆ ਜਾ ਰਿਹਾ ਕਿ 3 ਮਹੀਨੇ ਤੋਂ ਲਗਾਤਾਰ ਪਾੜ ਇੱਥੇ ਪਏ, ਡੂੰਘੇ ਖੱਡੇ ਇੱਥੇ ਪੈਂਦੇ ਨਜ਼ਰ ਆਉਂਦੇ ਨੇ। ਇਹ ਕੁਝ ਬੱਚੇ ਵੀ ਨੇ, ਦੇਖ ਸਕਦੇ ਹੋ ਘਰਾਂ ਦੇ ਵਿੱਚ ਬੱਚੇ ਨੇ। ਅੱਛਾ, ਕਿਸ ਤਰ੍ਹਾਂ ਦਾ ਖਤਰਾ ਰਹਿੰਦਾ ਤੁਹਾਨੂੰ ਇੱਥੇ?
ਤੁਸੀਂ ਦੇਖ ਹੀ ਸਕਦੇ ਹੋ, ਕੋਈ ਪਤਾ ਨਹੀਂ ਹੈ।
ਹੂੰ
ਦੇਖੋ, ਇੱਥੇ ਤੱਕ ਸਾਰਾ ਖਾਲੀ ਹੈ, ਮਕਾਨ ਸਾਡਾ ਬਿਲਕੁਲ ਨਾਲ ਹੈ।
ਹੂੰ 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 ਹੂੰ
ਉਹ ਪਲਾਟ ਵਾਲੇ ਆਏ ਨੇ ਮੁਕੇਸ਼ ਹੋਰੀ, ਉਹ ਪਿੱਛੇ ਮੁੜ ਕੇ ਚੱਲ ਗਏ ਨੇ, ਵੇਖਣ ਨਹੀਂ ਆਏ। ਹੋਇਆ ਤਾਂ ਉਹਨਾਂ ਦਾ ਕਰਕੇ।
ਅੱਛਾ।
ਤੁਸੀਂ ਦੇਖੋ ਇਹ ਕੀ ਹਾਲ ਹੋਇਆ ਪਿਆ, ਉਹ ਦੇਖਣ ਨਹੀਂ ਆਏ।
ਹੂੰ ਹੂੰ ਹੂੰ
ਉਹਨਾਂ ਕੋਈ ਮਤਲਬ ਨਹੀਂ ਹੋਇਆ, ਉਹਨਾਂ ਕਰਕੇ ਹੀ ਹੈ, ਸਾਡੇ ਕਰਕੇ ਨਹੀਂ ਹੈ।
ਹੂੰ ਹੂੰ ਹੂੰ
ਦੇਖੋ ਕਿੰਨੇ ਸਾਲਾਂ ਦੀ ਗਲੀ ਹੈਗੀ ਹੈ, ਉੱਦਾਂ ਦੀ ਉੱਦਾਂ ਹੈ। ਜਦੋਂ ਦੀ Basement ਬਣੀ ਹੈ ਉਦੋਂ ਦਾ ਬੁਰੇ ਹਾਲ ਹੈ।
ਹੂੰ ਹੂੰ
ਸਾਡਾ ਤਾਂ ਨੀਚੋਂ ਸਾਰਾ ਖਾਲੀ ਹੋਇਆ ਪਿਆ ਪਲਾਟ, ਦੇਖੋ।
ਹੂੰ ਅੱਛਾ, ਲੱਗਦਾ ਕਿ ਘਰ ਦੇ ਵਿੱਚ ਜੋ ਤੁਸੀਂ ਰਹਿ ਰਹੇ ਹੋ ਤੇ ਉਸ 'ਤੇ ਵੀ ਖਤਰਾ ਮੰਡਰਾ ਰਿਹਾ ਵਾ?
ਠੀਕ ਹੈ, ਖਤਰਾ ਮੰਡਰਾਉਂਦਾ ਹੀ ਪਿਆ। ਤੁਸੀਂ ਆਪ ਦੇਖੋ, ਖਤਰਾ ਮੰਡਰਾ ਰਿਹਾ ਹੈ।
ਹੂੰ ਹੂੰ
ਮੁਕੇਸ਼ ਨੂੰ ਨਹੀਂ ਨਜ਼ਰ ਆ ਰਿਹਾ? ਉਹਨੂੰ ਨਜ਼ਰ ਨਹੀਂ ਆਇਆ, ਉੱਥੋਂ ਚਲੇ ਗਿਆ, ਇੱਥੇ ਗਲੀ ਵਿੱਚ ਨਹੀਂ ਆਇਆ ਮੁੜ ਕੇ।
ਅੱਛਾ, ਕੌਣ ਹੈ ਮੁਕੇਸ਼, ਕੌਣ ਹੈ?
ਪਲਾਟ ਦੇ।
ਅੱਛਾ, ਪਲਾਟ ਦਾ ਮਾਲਿਕ ਨੇ। ਅੱਛਾ ਜੀ।
ਹਾਂਜੀ, ਉਹ ਮਾਲਿਕ ਹੈਗੇ ਆ।
ਅੱਛਾ, ਮੈਂ ਕੋਈ
ਉਹ ਕਹਿੰਦੇ ਸੀ ਜੋ ਹੋਇਆ ਨੁਕਸਾਨ ਸਾਡੀ ਜ਼ਿੰਮੇਵਾਰੀ, ਫਿਰ ਆ ਕੇ ਦੇਖਿਆ ਤੱਕ ਨਹੀਂ।
ਹੂੰ ਹੂੰ ਅੱਛਾ, ਕੋਈ ਜਾਨੀ ਨੁਕਸਾਨ ਵੀ ਹੋਇਆ ਇੱਥੇ ਕਿਸੇ ਮੁਹੱਲੇ ਨਿਵਾਸੀ ਨੂੰ?
ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਬੱਚੇ ਇੱਕ ਦੋ ਵਾਰੀ ਡਿੱਗੇ ਨੇ, ਉਹਨਾਂ ਦੇ ਟਾਂਕੇ ਵੀ ਲੱਗੇ ਨੇ।
ਅੱਛਾ, ਟਾਂਕੇ ਲੱਗੇ ਨੇ।
ਹਾਂ, ਬੱਚੇ ਦੇ ਟਾਂਕੇ ਲੱਗੇ ਨੇ।
ਅੱਛਾ, ਕਿੰਨੀ ਕਿੰਨੀ ਉਮਰ ਦੇ ਹੋਣੇ ਉਹ?
ਬੱਚੇ 4-5 ਸਾਲਾਂ ਦੇ ਹੈਗੇ ਨੇ।
4-5 ਸਾਲ। ਅੱਛਾ, ਗਲੀ 'ਚ ਖੇਡਦੇ ਜਿਵੇਂ ਨੋਰਮਲ।
ਹਾਂ, ਗਲੀ 'ਚ ਖੇਡਦੇ ਸੀਗੇ।
ਠੀਕ ਹੈ।
ਖਤਰੇ ਵਾਲੀ ਗੱਲ ਹੈ, ਵੱਡਾ ਵੀ ਕੋਈ ਡਿੱਗ ਸਕਦਾ। ਤੁਸੀਂ ਹੁਣ ਦੇਖੋ ਕੀ ਹਾਲ ਹੋਇਆ ਪਿਆ।
ਹੂੰ ਹੂੰ ਸਵੇਰੇ ਹੀ ਹੋਇਆ ਜੀ।
ਇਹ ਸਵੇਰੇ ਹੀ ਹੋਇਆ, ਇਹ ਸਵੇਰੇ ਹੋਇਆ।
ਅੱਛਾ ਅੱਛਾ, ਤਾਜ਼ਾ ਤਾਜ਼ਾ ਮਾਮਲਾ ਹੈ।
3 ਮਹੀਨੇ ਤੇ 3 ਮਹੀਨੇ ਦੀ ਉਹ ਗਲੀ ਦੇਖੋ ਸਾਰੀ ਪੋਲੀ ਹੋਈ ਪਈ। ਅਸੀਂ ਕਹਿੰਦੇ ਨੇ ਸਾਰੀ ਪੱਟ ਕੇ ਬਣਾਓ, ਇਹਨਾਂ ਨੇ ਨਹੀਂ ਸੁਣੀ।
ਹੂੰ
ਟੋਟਾ ਟੋਟਾ ਕਰਕੇ ਬਣਾ ਰਹੇ, ਥੋੜਾ ਥੋੜਾ ਕਰ।
ਅੱਛਾ।
ਆ ਦੇਖੋ ਹੁਣ ਤੁਹਾਡੇ ਸਾਹਮਣੇ।
ਹੂੰ ਹੁਣ ਵੀ ਲੱਗਦਾ ਖਤਰਾ ਮੰਡਰਾ ਰਿਹਾ ਕਿਤੇ ਨਾ ਕਿਤੇ।
ਖਤਰਾ ਹੈਗਾ ਹੀ ਹੈਗਾ, ਮੰਡਰਾਣਗੇ, ਖਤਰਾ ਹੀ ਹੈ, ਸਾਰਾ ਹੀ ਖਤਰਾ ਹੈ।
ਹੂੰ ਆ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲਾਪਰਵਾਹੀ ਜਿਹੜੀ ਕੀ ਹੈ ਨਗਰ ਨਿਗਮ ਦੀ, ਅੱਖਾਂ ਤੇ ਪੱਟੀ ਬੰਨੀ ਹੋਈ ਹੈ। ਲੱਗਦਾ ਕਿ ਜਾਂ ਤਾਂ ਪੈਸੇ ਦੀ ਪੱਟੀ ਬੰਨੀ ਹੋਈ ਹੈ, ਜਾਂ ਤਾਂ ਰਾਜਨੀਤੀ ਦੀ ਪੱਟੀ ਬੰਨੀ ਹੋਈ ਹੈ, ਜਾਂ ਤਾਂ ਕੋਈ ਦਬਾ ਰਿਹਾ ਇਹਨਾਂ ਨੂੰ। ਇਹ ਸਵਾਲ ਜਿਹੜੇ ਕੀ ਹੈ ਚਰਚਾ ਦੇ ਵਿਸ਼ੇ ਬਣੇ ਹੋਏ ਨੇ। ਬਜ਼ੁਰਗ ਵੀ ਮੇਰੇ ਨਾਲ ਨੇ। ਆਂਟੀ, ਕਿਸ ਤਰ੍ਹਾਂ ਮਾਹੌਲ ਹੈ ਇੱਥੇ?
ਇੱਥੇ ਮਾਹੌਲ ਜੀ ਬਹੁਤ ਖਰਾਬ ਹੈ।
ਹੂੰ
ਰਾਤੀ ਡਿੱਗਣ ਡੁੱਗਣ ਦਾ ਖਤਰਾ ਰਹਿੰਦਾ।
ਓਕੇ।
ਸਾਡੀ ਬਿਲਡਿੰਗ ਦਾ ਵੀ ਖਤਰਾ ਹੈ।
ਅੱਛਾ ਜੀ,
ਸਾਡੇ ਬੱਚੇ ਵੀ ਡਿੱਗਣ ਦੀ, ਸੱਟਾਂ ਸੁੱਟਾਂ ਲੱਗਦੀਆਂ ਰਹਿੰਦੀਆਂ ਰੋਜ਼।
ਠੀਕ ਹੈ ਜੀ।
ਬਹੁਤ ਬੁਰਾ ਹਾਲ ਹੈ ਸਾਡਾ ਇਸ ਵਕਤ।
ਸੋ ਬਿਲਕੁਲ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਖਤਰਾ ਜਿਹੜਾ ਕਿ ਇੱਥੇ ਦਿਖਾਈ ਦਿੰਦਾ ਹੋਇਆ ਨਜ਼ਰ ਆ ਰਿਹਾ, ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ ਵਾ, ਪਰ ਪ੍ਰਸ਼ਾਸਨ ਜਿਹੜੇ ਕੀ ਹੈ ਅੱਖਾਂ ਬੰਦ ਕਰਕੇ ਬੈਠਾ ਹੋਇਆ ਵਾ। ਹਾਂ, ਅੱਜ ਤਾਜ਼ਾ ਮਾਮਲਾ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਕ ਬਿਲਡਿੰਗ ਦੇ Basement ਬਣਾਉਣ ਦੇ ਦਰਮਿਆਨ ਪਾੜ ਕਿਸ ਤਰ੍ਹਾਂ ਪੈ ਗਿਆ ਵਾ, ਡੂੰਘਾ ਪਾੜ ਪੈ ਗਿਆ ਵਾ। ਤੁਹਾਨੂੰ ਅੰਦਰ ਦੀ ਤਸਵੀਰ ਵੀ ਦਿਖਾਈ ਹੈ ਕਿ ਨੀਚੇ ਦੀ ਜ਼ਮੀਨ ਜਿਹੜੀ ਆ ਖੋਖਲੀ ਹੋਈ ਪਈ ਆ ਤੇ ਲੋਕਾਂ ਨੂੰ ਕਾਫੀ ਜਿਹੜਾ ਕਿ ਆ ਡਰ ਭੈ ਇੱਥੇ ਲੱਗਦਾ ਪਿਆ ਵਾ। ਆਦਿੱਤਿਆ ਡੀਚੇਵਾਲ, ਕਮਿਸ਼ਨਰ Ludhiana ਨਗਰ ਨਿਗਮ ਦੇ, ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ ਉਹਨਾਂ ਦੇ ਬਾਰੇ। Basement ਦਾ ਜਿਹੜਾ ਕੀ ਹੈ ਹੰਗਾਮਾ ਹੋ ਰਿਹਾ ਵਾ ਤੇ ਦੱਸਿਆ ਜਾ ਰਿਹਾ ਕੋਈ ਗਲੀ ਵਗੈਰਾ ਵੀ ਧੱਸ ਗਈ ਹੈ ਨੀਚੇ। ਸਰ, ਕੀ ਪੂਰਾ ਮਾਮਲਾ ਸਰ, ਤੁਹਾਡੇ ਧਿਆਨ 'ਚ ਕਿਸ ਤਰ੍ਹਾਂ ਮਾਮਲਾ ਹੈ?
ਇਹ ਜਿਹੜਾ ਮਾਮਲਾ ਹੈ, ਕਾਉਂਸਲਰ ਸਾਹਿਬ ਹੁਣ ਆਏ ਸੀਗੇ ਔਰ ਮੈਨੂੰ ਫੋਟੋਜ਼ ਵੀ ਆਈ ਸੀਗੀ ਮਾਰਨਿੰਗ ਮੇਂ, ਜਿਹੜਾ Basement ਕਰਕੇ ਕੇਵ ਇਨ ਹੋਇਆ ਹੈ, ਤੋ ਉਹਦੀ ਮੈਂਨੇ ਇਨਕੁਆਇਰੀ ਮੰਗ ਕੀਤੀ ਹੈ ਜ਼ੋਨਲ ਕਮਿਸ਼ਨਰ ਨੀਰਜ ਜੈਨ ਨੂੰ। ਉਹ ਜਿੱਦਾਂ ਇਨਕੁਆਇਰੀ ਰਿਪੋਰਟ ਆਪਣੀ ਪੁੱਟ ਅਪ ਕਰੇਂਗੇ, ਉਸ ਦੇ ਬੇਸਿਸ 'ਤੇ ਜਿਹੜੀ ਕਾਰਵਾਈ ਕਰਨੀ ਉਹ ਅਸੀਂ ਕਰਾਂਗੇ।
ਅੱਛਾ ਸਰ, ਦੱਸਿਆ ਜਾ ਰਿਹਾ ਕਿ ਮਹੱਲੇ ਵਾਲਿਆਂ ਵੱਲੋਂ ਕਿ 2-3 ਮਹੀਨੇ ਹੋ ਗਏ ਲਗਾਤਾਰ ਸੁਨੇਹਾ ਦਿੰਦੇ ਨੂੰ, ਪਰ ਕੋਈ ਵੀ ਕਾਰਵਾਈ ਤੇ ਦੋ ਤਿੰਨ ਲੋਕ ਵੀ ਘਾਇਲ ਹੋਏ ਨੇ ਇਸ ਦੇ ਵਿੱਚ।
ਚਲੋ, ਟਾਈਮ ਤਾਂ ਮੈਂ ਨਹੀਂ ਦੱਸ ਸਕਦਾ ਕਿ 2-3 ਮਹੀਨੇ ਹੋਏ ਨਹੀਂ ਹੈ। ਜਦੋਂ ਵੀ ਸਾਡੇ ਧਿਆਨ ਚ ਲਾਇਆ, ਕਾਉਂਸਲਰ ਸਾਹਿਬ ਨੇ ਪਹਿਲੇ ਵੀ ਸਾਡੇ ਧਿਆਨ ਚ ਲਾਇਆ ਸੀਗਾ ਬਿਲਡਿੰਗ, ਉਸ ਵੇਲੇ ਇਹਦਾ ਕੰਮ ਰੋਕ ਦਿੱਤਾ ਗਿਆ ਸੀਗਾ। ਹੁਣ ਵੀ ਇਹਦਾ ਕੰਮ ਇੱਕ ਵਾਰ ਪਹਿਲੇ ਵੀ ਕੋਈ ਡੈਮੇਜ ਹੋਇਆ ਸੀਗਾ, ਜਿੱਦਾਂ ਮੈਨੂੰ ਦੱਸ ਰਹੇ ਹੈ। ਤੋ ਅਗੇਨ ਜਿਹੜੀ ਇਨਕੁਆਇਰੀ ਕरेंगे ਉਸ ਤੋਂ ਹੀ ਸਾਹਮਣੇ ਆਣਾ ਹੈ ਕਿ 2-3 ਮਹੀਨੇ ਸੀਗੇ, ਵੱਧ ਟਾਈਮ ਸੀਗਾ, ਘੱਟ ਸੀਗਾ, ਉਹ ਅਸੀਂ ਚੈੱਕ ਕਰਕੇ ਦੱਸਾਂਗੇ।
ਬਿਲਡਿੰਗ ਕੀ ਅਵੈਧ ਬਿਲਡਿੰਗ ਹੈ ਜਾਂ ਕੀ ਇਹ ਨਕਸ਼ਾ ਪਾਸ ਵਗੈਰਾ ਹੈ?
ਇਹ ਆਫਟਰ ਇਨਕੁਆਇਰੀ ਰਿਪੋਰਟ ਹੀ ਦੱਸਣਗੇ ਤੁਹਾਨੂੰ ਕਿ ਵੈਧ ਹੈ, ਅਵੈਧ ਹੈ।
ਇਹ ਕਿਹੜੇ ਮਹੱਲੇ 'ਚ ਸਰ ਪੈਂਦਾ?
ਇਹ ਧਰਮਪੁਰਾ ਸੀਗਾ ਜਿਹੜਾ ਹਾਂ।
ਧਰਮਪੁਰਾ ਸੀਗਾ। ਅੱਛਾ ਸਰ, ਬਰਸਾਤ ਦੇ ਕਾਰਨ ਦੁਬਾਰਾ ਦੱਸਿਆ ਜਾ ਰਿਹਾ ਕਿ ਤਿੰਨ ਵਾਰੀ ਸੜਕ ਪਾ ਚੁੱਕੇ ਨੇ ਤੇ ਦੁਬਾਰਾ ਫਿਰ ਤੋਂ ਧੱਸ ਗਈ ਹੋਈ ਹੈ। ਇਸ ਦੇ ਬਾਰੇ ਕਿਸ ਤਰ੍ਹਾਂ ਪ੍ਰਸ਼ਾਸਨ ਕਾਰਵਾਈ ਕਰੇਗਾ ਤੇ ਕਿਸ ਤਰ੍ਹਾਂ ਓਨਰ ਦੇ ਉੱਤੇ ਫਾਈਨ ਲਾਏਗਾ?
ਇਹ ਓਨਰ ਦੀ ਹੀ ਰਿਸਪੌਂਸਿਬਿਲਿਟੀ ਹੁੰਦੀ ਹੈ, ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕੰਮ ਕਰਨਾ ਹੁੰਦਾ ਹੈ ਤਾਂ ਜਿੰਨੀ ਵੀ ਉਹਦੇ ਆਸ-ਪਾਸ ਦੀ ਸੇਫਟੀ ਸਿਕਿਉਰਿਟੀ ਰੱਖਣੀ, ਇਹ ਓਨਰ ਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਉਹਨੂੰ ਹੀ ਸਾਰੀ ਚੀਜ਼ ਦਾ ਧਿਆਨ ਦੇਣਾ ਹੁੰਦਾ ਹੈ। ਇਹ ਨਹੀਂ ਕੀਤਾ ਹੈ ਤਾਂ ਫਿਰ ਅਸੀਂ ਡੈਫੀਨੇਟਲੀ ਉਹਦੇ ਵਿੱਚ ਕਾਰਵਾਈ ਕਰਾਂਗੇ।
ਠੀਕ ਹੈ ਜੀ, thank you. Nagar Nigam ਦੇ ਜਿਹੜੇ ਕਮਿਸ਼ਨਰ ਨੇ ਆਦਿੱਤਿਆ ਡੇਚੇਵਾਲ ਨੇ ਵੱਲੋਂ ਆਸ਼ਵਾਸਨ ਦਿੱਤਾ ਗਿਆ ਲੋਕਾਂ ਨੂੰ ਕਿ ਬਿਲਕੁਲ ਜਿਹੜੀ ਸੜਕ ਧੱਸ ਗਈ ਹੈ, ਉਸ ਨੂੰ ਜਿਹੜੇ ਕਿ ਆ ਉਹ ਉਸਦੇ ਓਨਰ ਨੂੰ ਪੈਨਲਟੀ ਲਾਈ ਜਾਏਗੀ, ਉਸ ਨੂੰ ਜੁਰਮਾਨਾ ਲਾਇਆ ਜਾਏਗਾ ਤੇ ਇਸ ਦੀ ਜਿਹੜੀ ਕੀ ਹੈ ਜਾਂਚ ਜਿਹੜੀ ਕੀ ਹੈ ਬਖੂਬੀ ਦੇ ਨਾਲ ਕੀਤੀ ਜਾਏਗੀ। ਤੁਹਾਨੂੰ ਦੱਸ ਦਈਏ ਕਿ ਅਕਸਰ ਪਿਛਲੇ 2 ਮਹੀਨਿਆਂ ਤੋਂ ਹੀ ਪਹਿਲੇ ਬਰਸਾਤ ਦਾ ਮੌਸਮ ਸ਼ੁਰੂ ਹੋਇਆ ਸੀਗਾ। ਬਰਸਾਤ ਦੇ ਮੌਸਮ ਦੇ ਦੌਰਾਨ ਹਾਲਾਂਕਿ ਇੱਥੇ ਜ਼ਮੀਨ ਜਿਹੜੀ ਕਿ ਹੈ ਧੱਸ ਗਈ ਸੀ। ਹਾਲਾਂਕਿ 60 ਤੋਂ 100 ਘਰ ਉੱਥੇ ਗਲੀ ਦੇ ਵਿੱਚ ਹੈਗਾ ਵਾ ਤੇ ਲੋਕਾਂ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ ਤੇ ਜਦੋਂ ਇਸ ਬਿਲਡਿੰਗ Basement ਬਣਦੀ ਪਈ ਸੀ ਤੇ ਉਸ ਦੇ ਦੌਰਾਨ ਹੀ ਇਹ ਜਿਹੜੀ ਜ਼ਮੀਨ ਹੈ ਬਿਲਕੁਲ ਧੱਸ ਗਈ ਸੀਗੀ। ਜੂਨ ਦੇ ਮਹੀਨੇ 'ਚ ਜੇਕਰ ਗੱਲ ਕਰੀਏ, ਜੂਨ ਦੇ ਮਹੀਨੇ ਵਿੱਚ ਉਹ ਗਲੀ ਦਾ ਹਾਲਾਤ ਤੁਸੀਂ ਦੇਖ ਪਾ ਰਹੇ ਹੋ ਕਿ ਗਲੀ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਣੇ ਆ। ਤੁਹਾਨੂੰ ਖਬਰ ਵੀ ਨਸ਼ਰ ਕਰਵਾਈ ਸੀਗੀ ਅਸੀਂ Ludhiana Live ਤੋਂ ਕਿ ਜ਼ਮੀਨ ਜਿਹੜੀ ਕੀ ਹੈ ਘੱਟੋ ਘੱਟ 20 ਤੋਂ 25 ਫੁੱਟ ਨੀਚੇ ਧੱਸ ਚੁੱਕੀ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਫਿਰ ਵੀ ਨਹੀਂ ਹਰਕਤ 'ਚ ਆਇਆ। ਪਰ ਜਦੋਂ ਅੱਕ ਕੇ ਤੰਗ ਹੋ ਕੇ ਮੁਹੱਲੇ ਵਾਲਿਆਂ ਨੇ ਜਦੋਂ ਇੱਕ ਫੈਸਲਾ ਲਿੱਤਾ ਤੇ ਇੱਥੇ ਮਾਨਯੋਗ ਆਦਿੱਤਿਆ ਟੀਚੇਵਾਲ ਕਮਿਸ਼ਨਰ ਦੇ ਪਹੁੰਚੇ। ਪਹੁੰਚਣ ਤੋਂ ਬਾਅਦ ਉਹਨਾਂ ਨੇ ਆਸ਼ਵਾਸਨ ਦਿੱਤਾ ਵਾ ਕਿ ਬਿਲਕੁਲ ਤੁਹਾਡਾ ਕੰਮ ਬਾਖੂਬੀ ਦੇ ਨਾਲ ਹੋਏਗਾ। ਹੁਣ ਮਾਰਕ ਕਰ ਦਿੱਤੀ ਗਈ ਹੈ ਜ਼ੋਨ ਬੀ ਦੇ ਜੁਆਇੰਟ ਕਮਿਸ਼ਨਰ ਨੀਰਜ ਜੈਨ ਨੂੰ। ਤੇ ਹੁਣ ਆਉਣ ਵਾਲੇ ਸਮੇਂ ਵਿੱਚ ਇਹ ਚਰਚਾ ਦਾ ਵਿਸ਼ਾ ਹੈ ਕਿ ਕੀ ਇਹਨਾਂ ਦਾ ਹੱਲ ਹੋ ਪਾਏਗਾ, ਕੀ ਜਿਹੜੀ Basement ਆ ਉਹ ਬੰਦ ਹੋ ਪਾਏਗੀ, ਕੀ ਨਕਸ਼ਾ ਪਾਸ ਹੈਗਾ ਨਹੀਂ ਹੈਗਾ, ਕੀ ਘੋਟਾਲਾ ਉਸ ਦੇ ਵਿੱਚ, ਸਾਰਾ ਕੁਝ ਇਹ ਸਾਰਾ ਚਰਚਾ ਦਾ ਵਿਸ਼ਾ ਵਾ। ਜੁੜੇ ਰਹੋ Ludhiana Live ਦੇ ਨਾਲ, ਯੁਵਮ ਬੇਰੀ ਰਿਪੋਰਟ। ਧੰਨਵਾਦ।